ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ Hp nandra vlogs 'ਚ। ਹਾਂਜੀ, ਹੁਣ ਹੋ ਗਿਆ ਹੈ ਪੌਣਾ ਇੱਕ ਤੇ ਅਸੀਂ ਲੱਗੇ ਆ ਆਪਣਾ ਵਲੌਗ ਸ਼ੁਰੂ ਕਰਨ। ਹਾਂਜੀ, ਕਿੱਦਾਂ ਜੀ?
ਹਾਂਜੀ, ਵਧੀਆ।
ਤੂੰ ਆਪਣੀ ਬ੍ਰਾਂਡ ਪਾਰਟੀ ਇਹ ਛੱਡਣੀ ਕਿ ਨਹੀਂ ਛੱਡਣੀ? ਮੋਰੀ ਹੋਈ ਹੋਵਾ ਹੈ ਜਾਂ ਇਹਨੂੰ ਮੈਂ ਹੀ ਪਾੜਦੀ ਆ ਇਦਾਂ ਹੀ, ਇਹਨੂੰ ਮੈਂ ਹੀ ਪਾੜਦੀ ਆ ਇਹਨੂੰ।
ਓਏ ਡਿਜ਼ਾਈਨ ਆ ਇਹ। ਇੱਕ ਮਿੰਟ ਆ ਗਿਆ ਧਾਮੀ, ਰੁਕ।
ਇਹਨੂੰ ਬ- ਬਦਲ ਇਹਨੂੰ।
ਬਦਲ ਦਿੰਦਾ
ਜਦੋਂ ਦੇਖੋ ਇਹਨੂੰ ਇਹ ਮੋਰੀਆਂ ਵਾਲੀ ਜਾਲੀ ਪਾਈ ਫਿਰਦਾ ਰਹਿੰਦਾ। ਤੇਰੇ ਕੋਲ ਬਨੈਣਾ ਹੈ ਨਹੀਂ ਹੋਰ ਤੇ ਫੇਰ ਇਹਨੂੰ ਇਹਨੂੰ
ਹੈ ਹੀ ਆ। ਇਹ ਪਸੰਦ ਆ। ਓਏ ਨਾ।
ਹਾਂਜੀ ਮੰਮੀ, ਕਿੱਦਾਂ ਜੀ?
ਹਾਂਜੀ,
ਬਸ ਮੈਂ ਮੈਂ ਆਪਣਾ ਕੰਮ ਕਰਤਾ, ਮੈਂ ਲੱਗੀ ਮੈਂ ਲੱਗੀ ਪਾਠ ਕਰਨ।
ਕਰਤਾ ਮਸਾਲਾ ਤਿਆਰ? ਲਓ ਜੀ, ਸਫਾਈਆਂ ਸਾਡੀਆਂ ਸਾਰੀਆਂ ਹੋ ਗਈਆਂ ਆ। ਹੈ, ਤੁਸੀਂ ਕਰ ਲਓ ਪਾਠ। ਤੇ ਦੇਖੋ ਜੀ, ਹਲੇ ਅਸੀਂ ਤੁਹਾਨੂੰ ਸਵੇਰ ਦੇ ਨਾਸ਼ਤੇ ਬਾਰੇ, ਸਵੇਰੇ ਅਸੀਂ ਉਬਾਲੇ ਸੀ ਆਲੂ ਤੇ ਸਵੇਰੇ ਅਸੀਂ ਬਣਾਏ ਸੀ ਆਲੂਆਂ ਵਾਲੇ ਪਰੌਂਠੇ, ਹਨਾ। ਸਾਡੇ ਸਵੇਰੇ ਸਵੇਰੇ ਆ ਗਿਆ ਕੋਈ ਤੇ ਇਸ ਕਰਕੇ ਸਾਡਾ ਬਲੌਗ ਰਹਿ ਗਿਆ।
ਕੋਈ ਕੋਈ ਭੂਆ ਆ ਗਈ ਜਾਣੀ।
ਕੋਈ ਆ ਗਈ, ਉਹ ਆਪਣਾ ਦੰਦਾਂ ਦੁੰਦਾਂ ਦਾ ਕੰਮ ਕਰਵਾਉਂਦੀ ਫਿਰਦੀ। ਦੁਬਾਰਾ ਫੇਰ ਉਹਨੇ ਦੋ ਤਿੰਨ ਦਿਨ ਲਗਾਤਾਰ ਆਉਣਾ। ਇੱਧਰ ਪਿਆਜ਼ ਕਰ ਲਿਆ ਗ੍ਰੈਂਡ, ਠੀਕ ਆ। ਤੇ ਅੱਜ ਮੈਂ ਅੱਜ ਮੈਂ ਬਣਾਉਂਗੀ ਆਲੂ ਪਕੌੜੀਆਂ ਦੀ ਸਬਜ਼ੀ। ਚਲੋ ਜੀ, ਆ ਕੇ ਲਾਉਂਦੀ ਆ ਤੜਕਾ। ਤੇ ਪਹਿਲਾਂ ਮੈਂ ਪਾਇਆ ਮੈਂ ਕੱਪੜੇ ਸੁੱਕਣੇ, ਕਿਉਂਕਿ ਸਾਡਾ ਡੇਲੀ ਦੀ ਰੁਟੀਨ ਸਾਡੀ ਉਹੀ ਆ, ਕੀ ਬਣਾਉਣਾ, ਕੀ ਖਾਣਾ, ਕੀ ਕਰਨਾ, ਕਿੱਥੇ ਜਾਣਾ, ਉਹੀ ਕੰਮ ਆ। ਬੱਚੇ ਆ ਗਏ ਸਕੂਲੋਂ, ਸਕੂਲ ਭੇਜ ਦਿੱਤੇ, ਬਸ ਡੇਲੀ ਇਹੀ ਕੰਮ ਆ। ਕਿਤੇ ਕਿਤੇ ਹੁੰਦਾ ਵੀ ਕੋਈ ਅਸੀਂ ਕਿਤੇ ਜਾਣਾ ਆ, ਠੀਕ ਨਹੀਂ? ਮੈਂ ਕਿਹਾ ਕਿਤੇ ਕਿਤੇ ਹੁੰਦਾ ਵੀ ਅਸੀਂ ਕਿਤੇ ਜਾਣਾ ਆ। ਹਾਂਜੀ,
ਉਹ ਪਾਣੀ ਪੀਣਾ ਮੁੰਡਿਆਂ ਨੇ।
ਪਿਲਾਓ ਪਾਣੀ, ਪਿਲਾਓ ਜਿੰਨਾ ਮਰਜ਼ੀ। ਕੌਣ ਆਇਆ?
ਧਾਮੀ।
ਪਿਲਾਓ ਪਿਲਾਓ ਪਾਣੀ।
ਧਾਮੀ ਅਤੇ ਇੱਕ ਹੋਰ ਮੁੰਡਾ ਮੋਟਰਸਾਈਕਲ ਲੈਣ ਆਏ ਆ।
ਉਹ ਵਾਟਰ ਕੂਲਰ ਚ ਲਾਓ, ਬਹੁਤ ਠੰਡਾ ਹੈ ਪਾਣੀ।
ਮੈਂ ਬੋਤਲ ਲੈ ਜਾਣਾ ਬਾਹਰ ਨਿਕਲੀ।
ਚੱਲ ਆ ਜਾ, ਲੈ ਜਾ ਫਿਰ, ਲੈ ਜਾ। ਚਲੋ ਮੰਮੀ, ਮੈਂ ਪਾਇਆ ਮਾ ਕੱਪੜੇ ਸੁੱਕਣੇ
ਮੇਰਾ ਕੰਮ ਖਤਮ ਨਾ, ਮੈਂ ਪਾਠ ਕਰ ਲਵਾਂ।
ਹੈ, ਤੁਸੀਂ ਕਰ ਲਓ ਪਾਠ ਤੇ ਮੈਂ ਕੱਪੜੇ ਸੁੱਕਣੇ ਪਾ ਕੇ ਆ ਕੇ ਫਿਰ ਮੈਂ ਸਬਜ਼ੀ ਨੂੰ ਤੜਕਾ ਲਾਉਂਦੀ ਆ, ਠੀਕ ਆ। ਚਲੋ ਜੀ, ਬਣਾਉਂਦੇ ਆ ਸਬਜ਼ੀ ਨੂੰ, ਲਾਉਂਦੇ ਤੜਕਾ, ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਟਮਾਟਰ, ਅਦਰਕ ਤੇ ਮਿਰਚਾਂ ਕੱਢ ਲਈਆਂ ਆ। ਪਿਆਜ਼ ਮੈਨੂੰ ਥੋੜਾ ਲੱਗਾ, ਮੈਂ ਇੱਕ ਦੋ ਪਿਆਜ਼ ਹੋਰ ਲੱਗੀਆਂ ਗ੍ਰਾਈਂਡ ਕਰਨ ਕਰਕੇ ਫਿਰ ਮੈਂ ਤੁਹਾਨੂੰ ਦਿਖਾਲਦੀ ਆ ਤੜਕਾ। ਲਓ ਜੀ, ਹਮੇਸ਼ਾ ਦੀ ਤਰ੍ਹਾਂ ਉਹੀ ਚੜਾ ਲਿਆ ਪਤੀਲਾ ਅਸੀਂ ਜਿਹਦੇ ਵਿੱਚ ਅਸੀਂ ਸਬਜ਼ੀ ਬਣਾਈ ਦੀ ਆ, ਠੀਕ ਆ। ਟਮਾਟਰ ਪਿਆ, ਟਮਾਟਰ ਵੀ ਗ੍ਰਾਈਂਡ ਕਰ ਲਿਆ ਆ। ਮੈਂ ਸਬਜ਼ੀ ਵਿੱਚ ਆ ਉਬਾਲੇ ਹੋਏ ਆਲੂ ਨਹੀਂ ਪਾਉਣੇ, ਕਿਉਂਕਿ ਇਹ ਮੈਨੂੰ ਪਸੰਦ ਨਹੀਂ ਹੈਗੇ। ਮੈਂ ਕੱਟ ਕੇ ਆਲੂ ਦੂਸਰੇ ਕੱਚੇ ਵਾਲੇ ਉਹ ਸਬਜ਼ੀ ਵਿੱਚ ਦੋ ਕੁ ਪਾਉਂਗੀ, ਉਹ ਵੀ ਪਲਕ ਨੇ ਖਾਣੇ ਹੋਊਗੇ ਤਾਂ। ਇਹਦੇ ਪਾਪਾ ਨੂੰ ਸਬਜ਼ੀ ਬਹੁਤ ਪਸੰਦ ਆ, ਪਰ ਮੈਂ ਬਣਾਉਣੀ ਸੀ ਅੱਜ ਕੜ੍ਹੀ, ਪਰ ਕੀ ਕਰਾਂ, ਕੜ੍ਹੀ ਪਲਕ ਨੇ ਨਹੀਂ ਸੀ ਖਾਣੀ। ਉਹਨੇ ਇੱਕ ਟਾਈਮ ਤਾਂ ਖਾ ਲੈਣੀ ਸੀਗੀ ਤੇ ਉਹਨੇ ਜਦੋਂ ਟਿਫਨ 'ਚ ਲੈ ਕੇ ਜਾਣੀ, ਉਹਨੇ ਕਹਿਣਾ ਕਿ ਮੈਂ ਨਹੀਂ ਲੈ ਕੇ ਜਾਣੀ ਹੈਗੀ ਟਿਫਨ ਦੇ ਵਿੱਚ, ਮੈਨੂੰ ਪਸੰਦ ਨਹੀਂ ਹੈਗੀ। ਚਲੋ ਫਿਰ ਬਣਾਉਂਦੇ ਆ, ਲਾਉਂਦੇ ਆ ਰੋਜ਼ ਦੀ ਤਰ੍ਹਾਂ ਤੜਕਾ।
ਤੜਕਾ ਤੁੜਕਾ ਲਾ ਕੇ ਫੇਰ ਤੁਹਾਨੂੰ ਮਿਲਦੇ ਆ। ਹਾਂਜੀ, ਤੜਕਾ ਇੱਧਰ ਰੱਖ ਦਿੱਤਾ ਆ। ਲਓ ਜੀ, ਜਦੋਂ ਮੈਂ ਦੇਖਿਆ ਜੀਰਾ ਖਤਮ ਸੀਗਾ ਤੇ ਹੁਣ ਮੈਂ ਇਹਨਾਂ ਨੂੰ ਫੋਨ ਕੀਤਾ ਆ ਤੇ ਜੀਰਾ ਲੈ ਕੇ ਆ ਗਏ, ਕਿਉਂਕਿ ਜੀਰੇ ਤੋਂ ਬਗੈਰ ਮੈਨੂੰ ਸਬਜ਼ੀ ਸਵਾਦ ਨਹੀਂ ਲੱਗਦੀ, ਵਧੀਆ ਨਹੀਂ ਬਣਦੀ ਹੈਗੀ। ਤੇ ਇੱਧਰ ਆਲੂ ਕੱਟ ਲਏ ਆ ਜਿਹੜੇ ਮੈਂ ਸਬਜ਼ੀ 'ਚ ਪਾਉਂਗੀ ਆਲੂ। ਤੜਕਾ ਰੱਖ ਦਿੱਤਾ ਆ ਤੇ ਫਿਰ ਹੁਣ ਲਾਈ ਜਾਂਦੀ ਆ ਤੜਕਾ। ਪਤਾ ਗਰਮੀ ਇੰਨੀ ਜ਼ਿਆਦਾ ਆ, ਨਾ ਤਾਂ ਬਾਰਿਸ਼ ਹੁੰਦੀ ਆ, ਗਰਮੀ ਨੇ ਮੱਤ ਮਾਰੀ ਪਈ ਆ। ਕੀ ਕਰੀਏ, ਬੜਾ ਬੁਰਾ ਹਾਲ ਹੋਇਆ ਪਿਆ ਗਰਮੀ। ਸਾਡਾ ਨਹੀਂ, ਸਾਰਿਆਂ ਦਾ ਹੀ ਹਾਲ ਬੁਰਾ ਹੋਇਆ ਆ। ਚਲੋ ਭੁੱਜ ਜਾਵੇ ਤੜਕਾ। ਹਾਂਜੀ, ਬੱਦਲ ਹੋਇਆ। ਲਓ, ਰੋ ਅਸੀਂ ਰੋਜ਼ ਦੀ ਤਰ੍ਹਾਂ ਤੁਹਾਨੂੰ ਅੱਜ ਵੀ ਪੁੱਛਦੇ ਆ ਗਏ ਜੀ।
ਜੀਰਾ ਆ ਗਿਆ ਜੀ, ਆ ਗਏ।
ਪੱਲੂ ਕਹਿੰਦੀ ਹੁੰਦੀ ਆ, ਆ ਗਏ ਪਾਪਾ?
ਆ ਪਾਪਾ ਨਹੀਂ ਆ ਗਏ, ਪਾਪਾ ਨਹੀਂ, ਪਾਪਾ ਆ ਗਏ, ਪਾਪਾ ਆ ਗਏ।
ਹੈ ਪਾਪਾ ਆ ਗਏ? ਬੱਦਲ ਜ਼ਿਆਦਾ ਹੋਇਆ ਜੀ?
ਨਹੀਂ, ਅਜੇ ਮਾੜਾ ਮਾੜਾ ਹੋਇਆ ਆ ਬੱਦਲ, ਕਦੇ ਧੁੱਪ ਨਿਕਲਦੀ ਆ, ਕਦੇ ਬੱਦਲ ਹੋ ਜਾਂਦਾ ਆ।
ਪਾਣੀ ਪੀਉਂਗੇ?
ਨਹੀਂ, ਕੁਛ ਨਹੀਂ।
ਸਾਡੇ ਖਤਮ ਹੋਇਆ ਸੀ ਜੀਰਾ, ਇਹਨਾਂ ਨੇ ਆਣਾ ਸੀ ਲੇਟ, ਪਰ ਇਹਨਾਂ ਨੂੰ ਜਲਦੀ ਆਣਾ ਪਿਆ ਕਿਉਂਕਿ ਮੈਂ ਤੜਕਾ ਲਾਉਂਦੀ ਸੀ।
ਉਹਦਾ ਮੈਂ ਆਉਣਾ ਥੋੜਾ ਲੇਟ, ਡੇਢ ਵਜੇ, ਇੱਕ ਇੱਕ ਚਾਲੀ ਦੇ ਲਾਈਨ ਜਾਣਾ, ਪਰ ਨੂੰ ਡੇਢ ਵਜੇ ਆਉਣਾ ਸੀਗਾ।
ਹੈ ਯਾਰ, ਅੰਬ ਅੰਬ ਖਾ ਲਓ ਜਿਹੜੇ ਪਏ ਆ।
ਉਹ ਬਾਪ ਬਣਾਵਾਂਗੇ ਮਿਲਕ ਸ਼ੇਕ ਰਾਤੀ, ਮੈਂਗੋ ਸ਼ੇਕ ਉਹ ਬਣਾ ਲੈਣਾ, ਬਣਾ ਲੈਣਾ, ਟੈਨਸ਼ਨ ਨਾ ਲੈ, ਜਿੱਦਾਂ ਦਾ ਬਣਿਆ ਬਣਾ ਲੈਣਾ।
ਉਹ ਯਾਰ, ਇਹਨਾਂ ਦਾ ਨਹੀਂ ਬਣਦਾ ਹੈਗਾ ਜਿਹੜੇ ਇੱਕ ਨਹੀਂ ਬਨਾਨਾ ਥੋੜੇ ਆ।
ਬਣਾ ਨਹੀਂ, ਉਹ ਮੈਂਗੋ ਸ਼ੇਕ ਜਿੱਦਾਂ ਦਾ ਬਣਿਆ ਬਣਾ ਲੈਣਾ ਆਪਾਂ, ਬੇਫਿਕਰ ਰਹਿ।
ਹੂੰ, ਚਲੋ ਠੀਕ ਆ, ਚਲੋ ਠੀਕ,
ਦੇਖੀ, ਇਹਦਾ ਟੇਸਟ ਅਲੱਗ ਹੋਣਾ, ਸਵਾਦ ਲੱਗੂਗਾ।
ਚਲੋ ਠੀਕ ਆ।
ਵਿੱਚ ਪਾਵਾਂਗੇ ਥੋੜੀ ਜਿਹੀ ਕਾਫੀ ਮੈਂਗੋ ਸ਼ੇਕ ਦੇ।
ਹਾਂ, ਜਾਓ ਪਰੇ, ਉਹ ਜਾਓ ਪਰੇ, ਪੁੱਠੇ ਕੰਮ ਕਰਦੇ ਆ।
ਸੱਚੀ। ਆ
ਤੜਕਾ ਹਲੇ ਸਾਡਾ ਹੋਇਆ ਨਹੀਂ ਹੈਗਾ। ਇੱਧਰ ਰੱਖਿਆ ਪਾਣੀ ਗਰਮ, ਕਿਉਂਕਿ ਅਸੀਂ ਸਬਜ਼ੀ ਦੇ ਵਿੱਚ ਗਰਮ ਪਾਣੀ ਹੀ ਪਾਉਂਦੇ ਹਾਂ, ਫਿਰ ਵਧੀਆ ਬਣਦੀ ਸਬਜ਼ੀ। ਓਏ, ਕੜਛੀ ਕਿੱਥੇ ਗਈ? ਹੈਗੀ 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 ਹੈਗੀ
ਅੱਜ ਬਣ ਰਹੀ ਆ ਪਕੌੜੀਆਂ ਦੀ ਸਬਜ਼ੀ। ਅਸੀਂ ਪਕੌੜੀਆਂ ਕੱਢ ਲਈਆਂ ਆਪਣੇ ਖਾਣ ਵਾਸਤੇ ਪਹਿਲਾਂ ਹੀ।
ਹੈਗੀਆਂ ਹੋਰ ਵੀ ਬਥੇਰੀਆਂ।
ਆਹੋ, ਹਾਂਜੀ, ਕਿੱਦਾਂ ਜੀ?
ਵਧੀਆ।
ਇਹ ਹੈਗੀ ਆ ਮੇਰੀ ਫੇਵਰੇਟ।
ਤੜਕਾ ਲੱਗ ਗਿਆ, ਆਲੂ ਪਾਏ ਆ ਇਹਦੇ ਵਿੱਚ।
ਅੱਛਾ।
ਹਾਈ, ਕਲਰ ਦੇਖਣ ਸੋਹਣਾ ਆਉਂਦਾ ਆ।
ਹੂੰ
ਇਹਨੂੰ ਹਨਾ ਜਦੋਂ ਆਲੂ ਹਲਕੇ ਹਲਕੇ ਹਨਾ ਪਿਸਣ ਲੱਗ ਜੂਗੇ ਨਾ, ਫੇਰ ਆਹ ਪਕੌੜੀਆਂ ਪਾਣੀਆਂ ਨੇ, ਤੇ ਜ਼ਿਆਦਾ ਘੁਲ ਜਾਂਦੀਆਂ ਆ।
ਹੂੰ ਆਹੋ ਆ, ਫਿਰ ਖੁਰ ਜਾਂਦੇ ਜ਼ਿਆਦਾ ਨਾ, ਥੋੜੀਆਂ ਖੜਮੀਆਂ।
ਪਰ ਇਹ ਤਾਜ਼ੀਆਂ ਬਣੀਆਂ ਹੋਈਆਂ ਹੈ ਨਾ, ਦੇਖੋ ਕਿੱਦਾਂ ਆਵਾਜ਼ ਆਉਂਦੀ ਆ ਕੜਚ।
ਆਹ ਥੋੜੇ ਕਰੰਚੀ ਬਹੁਤ ਆ, ਥੋੜੇ ਜਿਹੇ ਕੜਕ ਉਹ ਰਹਿਣ ਨਾ, ਖੜਮੀਆਂ ਰਹਿਣ, ਫੇਰ ਹੀ ਮਜ਼ਾ ਆਉਂਦਾ।
ਖੜਮੀਆਂ ਰਹਿਣ। ਪਹਿਲਾਂ ਆਲੂਆਂ ਨੂੰ ਥੋੜਾ ਜਿਹਾ ਕਰ ਲੈਂਦੇ ਆ ਹਲਕਾ ਜਿਹਾ, ਉਸ ਤੋਂ ਬਾਅਦ ਫਿਰ ਪਕੌੜੀਆਂ ਪਾਵਾਂਗੇ।
ਹਾਂ, ਮੰਮੀ ਪਾਠ ਕਰ ਦੇਵੇ।
ਆਟਾ ਆਟਾ ਗੁੰਨਿਆ ਪਿਆ ਆ, ਫਿਰ ਫੁਲਕੇ ਲਾ ਲਵਾਂਗੇ।
ਅੱਛਾ, ਬਸ ਡੇਢ ਵੱਜ ਗਿਆ ਆ, ਹੋਰ ਰਹਿ ਗਏ ਇੱਕ ਹੀ, ਉਹਨੂੰ ਕਹਿੰਦੇ ਦਸ ਮਿੰਟ ਹੋਰ ਆ, ਮੈਂ ਦਸ ਮਿੰਟਾਂ ਤੱਕ ਚੱਲ ਜਾਣਾ।
ਤੁਸੀਂ ਚੱਲ ਜਾਇਓ ਕੁੜੀ, ਤੁਸੀਂ ਚੱਲ ਜਾਇਓ ਕੁੜੀ ਲੈਣ, ਤੇ ਮੈਂ ਫਿਰ ਮੈਂ ਤਾਂ ਯਾਰ ਪਤਾ ਕੀ, ਮੈਂ ਰੋਟੀ ਬਣਾ ਲਵਾਂ ਨਾ ਫਿਰ ਫਿਰ ਮੈਂ ਨਾ ਥੋੜਾ ਜਿਹਾ ਕੰਮ ਕਰਨਾ।
ਜੇ ਤੂੰ ਜਾਣਾ ਆ ਤੇ ਆਪਾਂ ਗੱਡੀ 'ਚ ਚੱਲਦੇ ਆ।
ਮੇਰਾ ਕੰਮ ਕਿੰਨਾ ਹੀ ਇਕੱਠਾ ਹੋਇਆ ਆ ਸਿਲਾਈ ਦਾ, ਰੋਜ਼ ਹੀ ਨਹੀਂ ਟਾਈਮ ਲੱਗਦਾ।
ਚਲੋ,
ਉਹ ਵੀ ਵਿਚਾਰੇ ਸੂਟਾਂ ਵਾਲੇ ਜਿਹੜੇ ਐਡੀ ਦੂਰੋਂ ਬੈਠੇ ਆ।
ਤੇ ਫਿਰ ਜੇ ਮੈਂ ਜੇ ਮੈਂ ਇਕੱਲੇ ਜਾਣਾ, ਫਿਰ ਮੈਂ ਸਕੂਟਰੀ ਜਾ ਕੇ ਲੈ ਆਣਾ।
ਬੱਤੀ ਚੱਲ ਗਈ, ਏਸੀ ਬੰਦ ਹੋ ਗਿਆ।
ਉਹ ਬੱਤੀ ਜਲ ਗਈ, ਉਹ ਵੱਖਰੀ ਗੱਲ ਆ। ਚਲੋ ਠੀਕ ਹੈ ਜੀ।
ਹੂੰ, ਲਓ ਜੀ, ਸਬਜ਼ੀ ਦਾ ਕਲਰ ਚੈੱਕ ਕਰੋ। ਪਕੌੜੀਆਂ ਪਾ ਦਿੱਤੀਆਂ ਆ।
ਠੀਕ ਆ। ਤੇ ਹਲੇ ਇਹ ਹੋਈ ਨਹੀਂ ਹੈਗੀ ਸਬਜ਼ੀ। ਇਹਦੇ ਪਾਪਾ ਚੱਲ ਗਏ ਆ ਪਲਕ ਨੂੰ ਲੈਣ। ਤੇ ਦੇਖੋ ਜੀ, ਦੋ ਚੱਲੇ ਆ। ਅਸੀਂ ਚਾਹ ਪਹਿਲਾਂ ਪੀਣੀ ਸੀਗੀ ਕਿਉਂਕਿ ਸਾਡੀ ਚਾਹ ਹੋ ਗਈ ਲੇਟ।
ਲੇਟ ਹੋ ਗਈ।
ਅਸੀਂ ਹੁਣ ਇੱਧਰ ਲੱਗੇ ਆ ਚਾਹ ਪੀਣ ਤੇ ਨਾਲ ਬਰਫੀ। ਕਿੱਦਾਂ ਦੀ ਹੋ ਗਈ ਹੈ ਨਾ?
ਹੂੰ, ਪੋਲੀ ਹੋ ਗਈ।
ਹਨਾ, ਪਹਿਲਾਂ ਫ੍ਰਿਜ ਵਿੱਚ ਕਿੱਦਾਂ ਦੀ ਸੀਗੀ, ਹੁਣ ਨਾ ਕਿੰਨੀ ਸੌਫਟ ਜੀ ਹੋ ਗਈ ਆ।
ਹੂੰ
ਲੋ ਜੀ, ਅਸੀਂ ਲੱਗੇ ਆ ਚਾਹ ਪੀਣ। ਮੰਮੀ ਲਿਆਏ ਆ ਚਾਹ ਬਣਾ ਕੇ, ਮੰਮੀ ਹਟੇ ਸੀ ਪਾਠ ਕਰਕੇ। ਠੀਕ ਆ, ਚਲੋ।
ਹੂੰ
ਹਾਂਜੀ, ਦਿਖਾਇਆ ਇਹ ਦਾੜ, ਕੀ ਦੱਸਿਆ?
ਹੋਰ ਕੁਛ ਨਹੀਂ, ਉਹ ਮਸਾਲਾ ਜਿਹਾ ਭਰਿਆ, ਦਵਾਈ ਲਾਈ ਆ ਵਿੱਚ।
ਆ ਦੇਖ ਲਓ ਜੀ ਇੱਧਰ ਕੰਮ ਆ। ਮਹੀਨਾ ਹੋ ਗਿਆ ਕਿ ਦੋ ਮਹੀਨੇ ਹੋ ਗਏ, ਦੱਸੀ ਜਰਾ। ਦੋ ਮਹੀਨੇ ਹੋ ਗਏ ਆ ਸਾਡਾ ਦਾੜਾਂ ਦਾ ਕੰਮ ਅੱਧਾ ਵਿੱਚ ਅੱਧਾ ਕਰਾ ਕੇ ਅੱਧਾ ਅਸੀਂ ਛੱਡ ਦਿੱਤਾ ਹਨਾ।
ਬਹਿ ਗਏ ਘਰ।
ਹੁਣ ਕੀ ਕਰੀਏ, ਹੁਣ ਪ੍ਰਾਹੁਣੇ ਆ ਗਏ ਵਿੱਚ।
ਹਾਂ, ਅੱਧਾ ਕੰਮ ਛੱਡ ਕੇ ਤਾਂ ਮਹੀਨੇ ਡੇਢ ਮਹੀਨੇ ਬਾਅਦ ਹੁਣ ਦੂਜੀ ਵਾਰੀ ਫੇਰ ਡਾਕਟਰ ਦੇ ਗਏ, ਪੈਸੇ ਸਾਰੇ ਭਰ ਦਿੱਤੇ ਉਹਨੂੰ।
ਹੂੰ
ਕੰਮ ਤਾਂ ਅਸੀਂ ਹੁਣ ਕਰਾਉਣਾ ਆ। ਕੰਮ ਦੇਖ ਲਓ ਇਸ ਕੁੜੀ ਦੇ।
ਬੀਜ਼ੀ ਬੰਦੇ ਆ ਅਸੀਂ, ਬਹੁਤ ਜ਼ਿਆਦਾ ਬੀਜ਼ੀ ਬੰਦੇ।
ਬੀਜੀ ਬੰਦੇ
ਸਾਡੇ ਕੋਲ ਟਾਈਮ ਨਹੀਂ ਹੁੰਦਾ।
ਹੈ, ਦੇਖ ਲਓ ਇਹਦਾ ਕੁੜੀ ਦਾ।
ਉੱਦਾਂ ਭਾਵੇਂ ਸਾਡਾ ਕਰਤਾਰਪੁਰ ਗੇੜਾ ਰੋਜ਼ ਦਾ ਹੋਵੇ, ਪਰ ਸਾਡੇ ਕੋਲ ਆਪਣੇ ਲਈ ਟਾਈਮ ਹੀ ਨਹੀਂ ਹੁੰਦਾ, ਕੀ ਕਰੀਏ।
ਪਰ ਜਿਹੜਾ ਕੰਮ ਜ਼ਰੂਰੀ ਆ ਉਹ ਤਾਂ ਕਰਨਾ ਹੀ ਪੈਂਦਾ ਬਈ, ਹਨਾ।
ਹਾਂ, ਨਹੀਂ ਹੁਣ ਕਰਾ ਕੇ ਆਈ ਆ, ਉਹ ਕਹਿੰਦੇ ਕੱਲ ਦਾ ਦਿਨ ਵੇਟ ਕਰੋ, ਦੇਖੋ ਜਦ ਦਵਾਈ ਲਾਈ ਹੈ, ਕਹਿੰਦੇ ਦਰਦ ਵਗੈਰਾ ਜੇ ਹੋਈ ਤਾਂ।
ਨਹੀਂ, ਹੁਣ ਰੋਟੀ ਰੋਟੀ ਕੁਝ ਨਹੀਂ ਖਾਣਾ? ਕਿਉਂ?
ਹਲੇ ਨਹੀਂ ਖਾਣਾ, ਮਸਾਲਾ ਭਰਿਆ ਨਾ ਵਿੱਚ ਹਲੇ। ਹੁਣ ਨਾਲੇ ਤੈਨੂੰ ਨੇ ਵੀ ਨਹੀਂ, ਤੈਨੂੰ ਵੀ ਕਹਿੰਦਾ, ਕਹਿੰਦਾ ਮੈਨੂੰ ਦੁਕਾਨ ਤੇ ਕੰਮ ਬਹੁਤ, ਕਹਿੰਦਾ ਫਟਾਫਟ ਕਰ, ਮੈਂ ਤੈਨੂੰ ਛੱਡ ਕੇ ਮੈਂ ਕੰਮ ਕਰਨਾ, ਕਹਿੰਦਾ ਆਪਣਾ।
ਹਾਏ, ਮੈਂ ਤਾਂ ਰੋਟੀ ਲੱਗੀ ਸੀ ਬਣਾਉਣ। ਤੇ ਫਿਰ ਹੁਣ ਖਾਣਾ ਪੀਣਾ ਕੁਝ ਨਹੀਂ ਹੈਗਾ?
ਨਾ, ਹਾਲੇ ਉਦਾਂ ਵੀ ਨਹੀਂ ਖਾਣਾ, ਹਾਲੇ ਉਹ ਮਸਾਲਾ ਜਿਹਾ ਭਰਿਆ ਨਾ ਵਿੱਚ, ਨਿਕਲ ਨਾ ਜਾਵੇ, ਦਵਾਈ ਲਾਈ ਆ।
ਕਹਿੰਦੀ ਮੈਂ ਰੋਟੀ ਪਕਾ ਕੇ ਰੱਖ ਲਵਾਂ, ਗੁੜੀਆ ਨੇ ਆ ਜਾਣਾ ਫਿਰ।
ਨਹੀਂ, ਕੋਈ ਗੱਲ ਨਹੀਂ, ਮੈਂ ਫੇਰ ਆ ਜਾਣਾ।
ਮੈਂ ਪਤਾ ਕੀ ਕਿਹਾ? ਮੈਂ ਕਿਹਾ ਉਹ ਪੌਣੇ ਵਾਲੀ ਰੋਟੀ ਨਹੀਂ ਖਾਂਦੀ ਹੈਗੀ। ਮੈਂ ਕਿਹਾ ਏਦਾਂ ਕਰੂੰਗੀ, ਜਦੋਂ ਜਦ ਤੱਕ ਉਹਨੇ ਬੈਠਣਾ ਆ, ਮੈਂ ਦੋ ਰੋਟੀਆਂ ਫਟਾਫਟ ਲਾ ਦੇਣੀਆਂ ਆ।
ਉਹ ਫਿਰ ਉਹਨੇ ਮਸਾਲਾ ਭਰਿਆ, ਹਲੇ ਖਾਣੀ ਹੋਣੀ ਮੇਰੇ ਤੋਂ।
ਤੇ ਮਸਾਲਾ ਭਰਤਾ ਕਿਹੜਾ? ਗਰਮ ਮਸਾਲਾ?
ਗਰਮ ਮਸਾਲਾ ਜਿਹੜੇ ਚਿੱਟਾ ਚਿੱਟਾ ਜਿਹਾ ਉਹ ਭਰਦੇ ਹੁੰਦੇ ਆ, ਕੀ ਕਹਿੰਦੇ ਆ, ਮੈਨੂੰ ਤਾਂ ਨਾਮ ਨਹੀਂ ਪਤਾ ਉਹਦਾ।
ਨਹੀਂ, ਇਹ ਗਰਮ ਮਸਾਲਾ।
ਗਰਮ ਮਸਾਲਾ, ਹਾਂ, ਵਿੱਚ ਧਨੀਆ ਪਾਊਡਰ ਪਾ ਕੇ।
ਇਹ ਠੰਡਾ ਮਸਾਲਾ।
ਚਲੋ, ਮਿਲਦੇ ਆ ਵੇ ਤੁਹਾਨੂੰ।
ਮੈਂ ਠੀਕ ਹੈ ਜੀ।
ਲਓ ਜੀ, ਇੱਧਰ ਬਣਾਉਣ ਲੱਗੀ ਆ ਮੈਂ ਰੋਟੀ ਤੇ ਸਬਜ਼ੀ ਸਾਡੀ ਬਣ ਗਈ ਆ, ਤਿਆਰ ਆ ਸਬਜ਼ੀ। ਬਸ ਲੱਗੀ ਮੈਂ ਗੈਸ ਬੰਦ ਕਰਨ ਤੇ ਹੁਣ ਬਣਾ ਲਈਏ ਰੋਟੀ। ਚਲੋ ਜੀ, ਫਿਰ ਰੋਟੀ ਬਣਾ ਕੇ ਫਿਰ ਜਦੋਂ ਰੋਟੀ ਖਾਵਾਂਗੇ ਫਿਰ ਮਿਲਦੇ ਆ। ਹੈਲੋ, ਅੱਜ ਕੀ ਹੋਇਆ?
ਹਲੋ।
ਕੀ ਹੋ ਗਿਆ ਅੱਜ? ਕੋ ਕੀ ਹੋਇਆ ਹੈ?
ਨਹੀਂ ਹੋਇਆ, ਨਹੀਂ ਕੁਛ ਨਹੀਂ ਹੋਇਆ, ਰਸ ਪੀ ਕੇ ਆਈ ਆ।
ਹਾਂ, ਹਾਏ ਪੱਲੂ, ਇੱਧਰ ਬੈਠ ਕੁਰਸੀ ਦੇ ਉੱਤੇ, ਮੇਰਾ ਪੁੱਤੂ ਕੁਰਸੀ ਤੇ ਬੈਠ ਚੱਲ।
ਪਤਾ ਕੀ, ਆਪਣੇ ਇੱਥੇ ਆਪਣੇ ਇੱਥੇ ਆਪਣੇ ਇੱਥੇ ਬੱਦਲ ਸੀਗਾ ਹੈ, ਆਪਣੇ ਇੱਥੇ ਬੱਦਲ ਸੀਗਾ, ਮੌਸਮ ਠੰਡਾ, ਇਹਦੀ ਕੋਲ ਤਾਂ ਗਾਂਹ ਸਾਰੇ ਧੁੱਪ।
ਹਾਂਜੀ, ਹਾਂ, ਇੱਥੇ ਆ। ਅੱਛਾ, ਮੈਂ ਏਸੀ ਲਾਇਆ ਸੀਗਾ।
ਹਾਂ
ਇੱਥੇ ਵੀ ਨੀਚੇ ਆਈ ਧੁੱਪ ਵੇ।
ਆਹ ਇੱਥੇ ਤਾਂ ਨਹੀਂ ਹੈਗੀ ਧੁੱਪ ਇੰਨੀ, ਇੱਥੇ ਤਾਂ ਕਦੇ ਬੱਦਲ ਹੋ ਜਾਂਦਾ, ਕਦੇ ਧੁੱਪ ਹੋ ਜਾਂਦੀ।
ਹਾਂ, ਇੱਥੇ ਬਹਿ ਕੇ ਜਰਾ ਕਿ ਗਰਮੀ ਸਕਾ ਜਰਾ ਕੁ।
ਆਹਾ, ਕਦੇ ਧੁੱਪ ਹੋ ਜਾਂਦਾ, ਕਦੇ ਬੱਦਲ ਹੋ ਜਾਂਦੀ ਆ।
ਹਾਏ, ਕੀ ਹੋਇਆ ਪੁੱਤ?
ਉਹ ਤੇ ਉਹ ਥੱਕੀ ਆ, ਗਰਮੀ ਆ।
ਥੱਕੀ ਆ ਤਾਂ ਕਰਕੇ ਇਦਾਂ ਕਰਦੀ ਆ। ਚਲੋ
ਇੱਕ
ਕੀ ਇਹਦੇ ਗੰਢੇ ਲੱਗੇ ਪੈਰਾਂ ਨੂੰ?
ਚੱਦਰ ਖਿਲਾਰ ਦਿੰਦੇ ਸਾਰੀ ਨਾ।
ਬੱਤੀ ਬੱਤੀ।
ਹੋਰ ਸਾਰੀ ਇਕੱਠੀ ਕਰ ਦਿੰਦੀ ਹੈ ਚੱਦਰ।
ਹਾਂ, ਅਸੀਂ ਲੱਗੇ ਆ ਜੀ ਰੋਟੀ ਪਾਣੀ ਖਾਣ ਤੇ ਆਹ ਦੇਖੋ ਜੀ, ਇਹ ਲੱਗੀ ਹੁਣ ਪੀਜ਼ਾ ਖਾਣ ਆਪਣਾ।
ਪੀਜ਼ਾ। ਆਹ ਲੈ ਸੌਸ।
ਇਹ ਸਪੈਸ਼ਲ ਰੱਖ ਲਿਆ ਜੀ, ਕਹਿੰਦੀ ਕੋਈ ਖਾਵੇ ਨਾ, ਮੈਂ ਆ ਕੇ ਖਾਣਾ ਆ।
ਹਲੇ ਹੋਰ ਵੀ ਪਿਆ।
ਆਹੋ, ਤੂੰ ਹੀ ਖਾਣਾ ਆ।
ਬਹੁਤ ਸਾਰੀਆਂ ਪਈਆਂ ਆ। ਖਾਦਾ
ਪਕੌੜੀਆਂ ਦੀ ਸਬਜ਼ੀ ਤੇਰੇ ਕਰਕੇ ਬਣਾਈ ਸੀਗੀ। ਤੇਰੀ ਮੰਮੀ ਕਹਿੰਦੀ ਤੇਰੀ ਮੰਮੀ ਕਹਿੰਦੀ ਫੇਵਰੇਟ ਆ ਪਲਕ ਦੀ।
ਆ ਦਿਖਾਓ ਪਕੌੜੀਆਂ।
ਮੈਂ ਕਹਿੰਦਾ ਖਵਾ ਲਓ ਪਲਕ ਨੂੰ ਫੇਵਰੇਟ ਸਬਜ਼ੀ।
ਯਾਰ ਪਤਾ ਫੇਵਰੇਟ ਜੋ ਮਰਜ਼ੀ ਹੋਵੇ।
ਉਹਦਾ ਵੀ
ਹਰਮਨ, ਰੋਟੀ ਖਾ ਲਾ।
ਪੀਜ਼ੇ ਪੀਜ਼ੇ ਮੋਰੇ ਸਭ ਕੁਝ ਫਿੱਕਾ
ਮੈਨੂੰ ਹੁਣ ਨਹੀਂ ਪਸੰਦ ਨਹੀਂ ਪਕੌੜੇ ਸਬਜ਼ੀ।
ਲਿਆ ਦੇਣਾ ਕਹਿੰਦਾ ਆ ਗਿਆ।
ਆ, ਪੀਜ਼ੇ ਮੋਰੇ ਸਭ ਕੁਝ ਫਿੱਕਾ।
ਹਾਂ, ਚਲੋ ਪਾਪਾ ਦੀ ਪਾਪਾ ਦੀ ਫੇਵਰੇਟ ਸਬਜ਼ੀ।
ਹਾਂ ਚਲੋ, ਮੇਰੀ ਤਾਂ ਫੇਵਰੇਟ ਆ, ਮੈਂ ਤਾਂ ਰੋਟੀ ਹੀ ਖਾਣੀ ਆ।
ਮੈਂ ਗੁੜੀਆ ਨੂੰ ਕਿਹਾ ਸੀਗਾ, ਮੈਂ ਕਿਹਾ ਕਿ ਰੋਟੀ ਖਾ ਕੇ ਜਾਈ, ਕਹਿੰਦੀ ਨਹੀਂ ਭਾਬੀ, ਹਲੇ ਤਾਂ ਕੁਝ ਖਾਣਾ ਨਹੀਂ ਹੈਗਾ।
ਮੰਮਾ,
ਆਹੋ, ਗਰਮ ਮਸਾਲਾ ਭਰਿਆ,
ਦਾਲ ਹਾਂ
ਚਿਲੀ ਫਲੈਕਸ ਵੀ ਲਿਆ ਔਰ
ਹੈ।
ਗਰਮ ਮਸਾਲਾ ਭਰਿਆ ਉਹਦੇ।
ਆ ਮੈਂ ਕਿਹਾ ਗਰਮ ਮਸਾਲਾ ਕਹਿੰਦੇ ਆ
ਹਾਂਜੀ ਮਾਤਾ, ਕਿੱਦਾਂ ਕਾ ਹੋ ਗਿਆ ਪਾਠ?
ਹੋਰ ਪਾਠ ਹੋ ਗਿਆ।
ਚਲੋ ਵਧੀਆ।
ਮੈਂ ਮੰਮਾ ਤੋਂ ਮੰਗਾ ਲਈ ਔਰਗੈਨੋ?
ਕੀ
ਨਹੀਂ, ਔਰਗੈਨੋ।
ਔਰਗੈਨੋ ਪਾਇਆ ਹੋਇਆ ਇਹਦੇ ਉੱਤੇ?
ਯਾਰ ਥੋੜਾ ਬਹੁਤ ਪਾਉਣਾ।
ਹਾਂ ਚਲੋ, ਮਿਲਦੇ ਆ ਰੋਟੀ ਪਾਣੀ।
ਇਹ ਵੀ ਆ ਦਿਖਾਈਓ, ਅਸੀਂ ਪਤਾ ਕੀ ਕਰੀਦਾ ਆ, ਜਿੰਨੀਆਂ ਵੀ ਨੇ ਆਪਾਂ ਨੂੰ ਹਨਾ ਪੀਜ਼ੇ ਦੇ ਨਾਲ ਉਹ ਮਿਲਦੇ ਆ ਨਾ, ਆਪਾਂ ਡੱਬੇ ਦੇ ਵਿੱਚ ਇਕੱਠੇ ਕਰਕੇ ਰੱਖ ਲਈਦੇ ਆ।
ਹਾਂ, ਆਹੋ,
ਆਰੇ ਹਲੇ ਫਰਿੱਜ ਵਿੱਚ ਪਏ ਆ।
ਸਾਰੇ ਇਕੱਠੇ ਕਰਕੇ ਰੱਖ ਲੈਂਦੇ ਆ ਤੇ ਉਹ ਫਿਰ ਇਦਾਂ ਹੀ ਕੰਮ ਆਉਂਦੇ ਆ।
ਆਹੋ, ਆ ਲੈ ਚਿੱਲੀ ਫਲੇਕਸ।
ਆਹੋ
ਜੋ ਪੀਜ਼ਾ ਮੰਗਾਉਂਦੇ ਆ, ਰੱਖ ਲੈਂਦੇ ਆ।
ਹਾਂਜੀ, ਆ ਗਏ ਹੋ? ਆ ਤੂੰ ਪਾਟੀ ਬਨੈਣ ਪਾ ਕੇ ਫਿਰਦਾ ਫੇਰ ਓਏ।
ਹਟਦਾ ਨਹੀਂ, ਦੇਖੀ ਹੁਣ ਲਾ।
ਹਜੇ ਸਵੇਰੇ ਤੇਰੀ ਮਾਂ ਨੇ ਤੈਨੂੰ ਗ- ਤੈਨੂੰ ਬੋਲੀ ਆ ਵੀ ਇਹਨੂੰ ਸੁੱਟ ਦੇ।
ਇਹ ਜਿਹੜਾ ਬਨੈਣਾ ਇਹਨੇ ਮੰਮੀ ਜਦੋਂ ਧੋਣੀ ਆ ਨਾ ਬਨੈਣ, ਇਹ ਤੈਅ ਮਾਰ ਕੇ ਨਹੀਂ ਰੱਖਣੀ ਹੈਗੀ। ਇਹ ਦੱਸ ਦਿੱਤਾ ਮੈਂ, ਇਹਨੂੰ ਸੁੱਟੋ ਪਰੇ, ਜਲੂਸ ਕੱਢ ਦਿੰਦਾ ਆ।
ਆ
ਇਹਦੇ ਕੱਪੜੇ ਹੈ ਨਹੀਂ ਗੇ, ਦੁਨੀਆ ਭਰ ਦਾ ਕੱਪੜ ਵਾ ਕਿਤੇ ਅਲਮਾਰੀ ਚ ਰੁਲਣ ਦਿਆ ਪਿਆ।
ਆ ਬ੍ਰਾਂਡ ਤੈਨੂੰ ਆਹੀ ਲੱਭਦੀ ਪਾਟੀ ਜਦੋਂ ਦੇਖ ਲਓ।
ਹੋਰ ਪਤਾ ਲੱਗੂ ਜਿੱਦਾਂ ਇਹਦੀ ਮਾਂ ਨੇ ਪਾੜ ਦਿੱਤੀ, ਇਹ ਲੱਭਣੀ ਨਹੀਂ ਇਹਨੂੰ।
ਮੈਂ ਜਿਹੜੀ ਆਖਾਂ ਮੈਂ ਪਾ ਲੈਂਦਾ ਹੁੰਦਾ ਫਿਰ। ਸਵੇਰੇ ਪਾੜ ਲੱਗੇ ਖਿੱਚੀ, ਮੈਂ ਕਿਹਾ ਪਾੜਿਓ ਨਾ, ਮੈਂ ਕਿਹਾ
ਮੈਂ ਦੇਖ ਲਿਆ ਵਲੌਗ ਜਦੋਂ ਮੈਂ ਐਡਿਟ ਕੀਤਾ ਨਾ ਵਲੌਗ, ਮੈਂ ਦੇਖ ਲਿਆ ਆ ਵਲੌਗ ਦੇ ਵਿੱਚ। ਆ ਚਲੋ ਪਾਓ ਰੋਟੀ ਪਾਓ।
ਭੁੱਖ ਲੱਗੀ ਕਿ ਨਹੀਂ?
ਜ਼ਿਆਦਾ ਪੈ ਗਿਆ।
ਹੋ ਗਿਆ ਉਹ ਅੱਧੇ ਕੁ ਕੱਢ ਲਿਆ
ਅਸੀਂ ਲੱਗੇ ਆ
ਮੰਮੀ ਦੇ
ਕਰੋ ਨਾ ਵਿੱਚੋਂ।
ਜੀ ਰੋਟੀ ਪਾਣੀ ਖਾਣ ਹੁਣ।
ਆ ਮੇਰੀ ਰੋਟੀ ਆ ਭਰਾਵਾ।
ਉਹ ਚ ਮੁੱਕ ਗਿਆ ਉਹ।
ਟੇਸਟ ਕਿਦਾਂ ਦਾ ਪੀਜ਼ਾ?
ਖਾਣਾ ਗਾਰਲਿਕ ਬ੍ਰੈਡ ਹੈਗੀ ਆ।
ਕੀ ਭਲਾ? ਹਾਂ, ਉਹ ਦੇ ਦਿਓ ਮੈਨੂੰ ਯਾਰ।
ਉਹ ਗਾਰਲਿਕ ਬ੍ਰੈਡ ਖਾਣੀ ਤੁਸੀਂ?
ਭਰਾਵਾ, ਮੇਰੀ ਰੋਟੀ ਆ।
ਤੁਹਾਡੀ ਆ।
ਇਹ ਰੋਟੀ ਪਾਣੀ ਕੁਝ ਨਹੀਂ ਖਾਣਾ ਤੁਸੀਂ?
ਮੈਂ ਕਿਹਾ ਦੇ ਦੋ ਥੋੜੀ ਜਿਹੀ, ਖਾ ਲੈਂਦਾ।
ਯਾਰ ਮੈਂ ਵੀ ਖਾਣੀ ਗਾਰਲਿਕ ਬ੍ਰੈਡ।
ਲੈ ਲਿਓ ਤੂੰ, ਉਹ ਗਰਮ ਕਰਨੀ ਪੈਣੀ ਆ।
ਦੋ ਪੀਸ ਲੈ ਲੈਂਦਾ ਮੈਂ।
ਤੂੰ ਗਰਮ ਕਰ ਲੈ, ਇੱਥੇ ਡੱਬੀ ਵਿੱਚ ਪਏ ਆ।
ਚਲੋ ਲਓ ਲਓ ਚੱਲ ਪਾ ਯਾਰ, ਸਾਨੂੰ ਤਾਂ ਪਾ ਰੋਟੀ, ਅਸੀਂ ਤਾਂ ਰੋਟੀ ਖਾਈਏ।
ਆ ਲਓ ਤੁਸੀਂ ਸਬਜ਼ੀ।
ਮਿਲਦੇ ਆ ਜੀ ਰੋਟੀ ਪਾਣੀ ਖਾ ਕੇ। ਇਹਨਾਂ ਨੇ ਤਾਂ ਬਸ ਫਾਸਟ ਫੂਡ ਹੀ ਖਾਣਾ ਦੋਨਾਂ ਜਣਿਆਂ ਨੇ।
ਪਾਪਾ ਬਾਜ਼ਾਰੋਂ ਪਾਪਾ ਤੇ ਮੰਮਾ ਤੁਸੀਂ ਕੀ ਲੈ ਕੇ ਆਏ ਹੋ?
ਹੋਰ ਆ ਗਏ, ਆ ਲੈ ਗਏ।
ਮੈਂ ਇੱਕ ਪੋਚਾ ਲੈ ਕੇ ਆਈ ਆ, ਇੱਕ ਆਹ ਲੈ ਕੇ ਆਈ ਆ।
ਇਹ ਮਸਾਲਾ ਵਾ।
ਕਹਿੰਦਾ ਇਹ ਐ ਕਰਕੇ ਨਹੀਂ ਕਰਨਾ ਇਹਨੂੰ, ਇਹਨੂੰ ਜਿੱਦਾਂ ਕਰਨਾ ਐ ਕਰਕੇ ਕਰਨਾ, ਤੇਜ਼
ਤੈਨੂੰ ਨਹੀਂ ਮਿਲਿਆ
ਦੋ।
ਤੇਜ਼
ਉਹ ਕਹਿੰਦਾ ਕਿ ਨਾ ਇਹਨੂੰ ਜ਼ੋਰ ਦੀ ਇਦਾਂ ਕਰਨਾ ਆ,
ਤੇਜ਼ ਤੇਜ਼ ਕਰਨਾ ਆ ਤਾਂ ਕਿ ਸਪੀਡ ਨਾ ਘੁੰਮੇ।
ਸਲੋ ਨਾ ਨਹੀਂ ਕਰਨਾ, ਸਲੋ ਨਹੀਂ ਕਰਨਾ ਇਹਨੂੰ।
ਠੀਕ ਆ।
ਖਾਣੀਆਂ ਨਹੀਂ।
ਚੌਲ ਖਾਣ ਤਾਂ ਨਹੀਂ ਅਜੇ।
ਇਹ ਨਹੀਂ ਹੈਗਾ ਵੀ ਜੇ ਚਾਕਲੇਟ ਤਿੰਨ ਚਾਰ ਚਾਕਲੇਟ ਆਈਆਂ ਵੀ ਇੱਕ ਮੈਂ ਆਪਣੇ ਭਰਾ ਨੂੰ ਦੇ ਦੇਵਾਂ। ਨਾ ਜੀ ਨਾ, ਦਿਲ
ਉਹ ਕੌਣ ਆ?
ਆ ਦੇ।
ਹੀ ਹੈ ਨਹੀਂ।
ਉਹ ਆ ਕੀ ਆ? ਅਚਾਰ?
ਮੰਮੀ ਦੇਖੋ, ਮੈਂ ਦੋ ਚੁੰਨੀਆਂ ਲੈ ਕੇ ਆਈ।
ਅਚਾਰ ਨਹੀਂ, ਉਹ ਲਸਣ ਕੱਟਣ ਵਾਲਾ।
ਹੈ ਸੋਹਣੀ ਆ।
ਹੂੰ
ਤੇ ਆ ਲੈ ਕੇ ਆਈ ਮੰਮੀ ਦੋ ਚੁੰਨੀਆਂ।
ਹਾਂਜੀ।
ਇੱਕ ਤੁਹਾਡੇ ਲਈ ਆ।
ਪਰ ਮੈਂ ਆ ਆ ਲੈ ਕੇ ਆਈ ਆ ਤੁਹਾਡੇ ਲਈ ਐਤਕੀ, ਉਧਰ ਹੀ ਫਿੱਕਾ।
ਆਹ
ਮੈਂ ਆਪਣੇ ਲਈ ਲੈ ਕੇ ਆਈ
ਆ ਮੰਮਾ ਦੀ
ਆ
ਆ, ਤੁਹਾਡੇ ਲਈ ਦੇਖੋ,
ਆ, ਦਾਦੀ ਦੀ ਆ।
ਆ ਆ ਲੋ ਲੈ ਲੈ।
ਆ ਆ ਲੈ ਕੇ ਆਈ ਆ। ਆ ਅੱਗੇ ਤੁਹਾਡੇ ਕੋਲ ਕਰੀਮ ਕਲਰ ਹੈਗੀ ਆ ਨਾ, ਦੇਖੋ ਮੈਂ ਚੁੰਨੀ ਖੋਲ
ਹਾਂ,
ਉਹ ਨਾ ਉਹ ਭਾਰੀ ਬਹੁਤ ਚੁੰਨੀ ਦੀ ਮੈਂ ਕਿਹਾ ਹਾਂ,
ਕੇ ਇੱਦਾਂ ਦੇਖੋ, ਉਹ ਭਾਰੀ ਬਹੁਤ ਆ ਨਾ, ਡੇਢ ਸੌ।
ਓਏ ਪਾਪਾ,
ਦੇਖੋ, ਇਹ ਵੀ ਡੇਢ ਸੌ ਦੀ ਆ।
ਮੈਂ ਕਿਹਾ ਉਹ ਭਾਰੀ ਆ, ਉਹ ਗਾਂ
ਜ਼ਿਆਦਾ ਹੋ ਗਿਆ ਪਾਪਾ, ਕੋਈ ਨਾ।
ਕਲਰ ਦਾ ਫਰਕ।
ਥੋੜੀ ਠੰਡ ਚ ਲਾਉਂ।
ਲੋ ਜੀ, ਸਵਾ ਛੇ ਹੋ ਗਏ ਆ, ਹਲੇ ਤੱਕ ਪਲਕ ਨਹੀਂ ਆਈ ਟਿਊਸ਼ਨ ਤੋਂ। ਮੈਂ ਕਰਦੀ ਪਈ ਸੀ ਕੰਮ ਆਪਣਾ, ਪਲਕ ਆਈ ਨਹੀਂ। ਮੰਮੀ
ਆਹੋ, ਆ ਜਾਂਦੀ ਆ, ਕੋਈ ਨਹੀਂ, ਅੱਜ ਦਾ ਟੈਸਟ ਆ ਸਵੇਰੇ ਹੈ।
ਕੱਪੜੇ ਕੁਪੜੇ ਮਾਰ ਲਏ ਤੇ ਹਾਂ। ਅੱਜ ਅਸੀਂ ਸ਼ਾਮੀ ਬਲੌਗ ਬਣਾਇਆ ਹੀ ਨਹੀਂ ਹੈ ਨਾ।
ਹੋਰ ਕੀ। ਹਾਂ, ਮਾਰ ਲਈ ਚਾਹ ਪੀਤੀ, ਨਹੀਂ ਬਣਾਇਆ।
ਹਾਂ ਹਾਂ ਹਾਂ। ਤੇ ਹੁਣ ਮੈਨੂੰ ਲੱਗਦਾ ਉਹਦਾ ਕੱਲ ਟੈਸਟ ਟੁਸਟ ਆ, ਸਾਰੇ ਆਪਣੇ ਕੰਮ ਆਪਣਾ ਕਰਕੇ ਆਊਗੀ ਹਨਾ।
ਕਰ ਲਈ ਕੱਲ ਟੈਸਟ ਉਹਦਾ ਤਾਂ ਹੀ ਨਹੀਂ ਆਈ।
ਚਲੋ ਉਹਨੂੰ ਉਡੀਕਦੇ ਸੀ, ਮੈਂ ਕਿਹਾ ਸਵਾ ਛੇ ਹੋ ਗਏ, ਉਹਦਾ ਛੇ ਪੌਣੇ ਛੇ ਆਈ ਜਾਂਦੀ ਹੈ ਨਾ।
ਆਹੋ।
ਟਾਈਮ ਬਹੁਤ ਹੋ ਗਿਆ, ਚਲੋ ਦੇਖਦੇ ਆ ਥੋੜੀ ਦੇਰ, ਦੇਖਦੇ ਆ ਕੀ ਬੋਲਦੀ ਆ। ਹੈਲੋ, ਉਹ ਮੇਰਾ ਪੋਤਾ ਅੱਜ ਲੇਟ ਆਇਆ ਸੀਗਾ।
ਹੈਲੋ, ਮੈਥ ਦਾ ਟੈਸਟ ਆ ਕੱਲ।
ਹਾਏ, ਮੈਨੂੰ ਲੱਗਦਾ ਸਵਾ ਛੇ ਹੋ ਗਏ ਆ।
ਕੱਲ ਮੈਥ ਦਾ ਟੈਸਟ ਆ।
ਇਹ ਪੌਣੇ ਚਾਰ ਵਜੇ ਦੀ ਗਈ ਆ। ਮੈਂ ਕਿਹਾ ਅੱਜ ਮੇਰਾ ਪੁੱਤ ਲੇਟ ਹੋ ਗਿਆ।
ਅੱਜ ਲੇਟ ਹੋ ਗਿਆ ਉਹ, ਅੱਜ ਟੈਸਟ ਸੀਗਾ ਨਾ।
ਮੈਂ ਤੈਨੂੰ ਕਿਹਾ ਸੀ ਮੈਥ ਦਾ ਟੈਸਟ ਆ ਕੱਲ।
ਅੱਛਾ, ਮੈਂ ਲੱਗੀ ਸੀ ਫੋਨ ਕਰਨ, ਮੈਂ ਕਿਹਾ ਪੁੱਛਦੀ ਆ।
ਪਾਣੀ ਪੀਣਾ ਬਹੁਤ।
ਹੈਂ?
ਕਹਿੰਦੀ ਪਾਣੀ ਪੀਣਾ ਵੱਡਾ ਗਲਾਸ ਭਰ ਕੇ।
ਦੇਵਾਂ
ਹਾਏ, ਦਈਏ,
ਮੈਂ
ਚੱਲ ਲੈ ਲਾ ਫੇਰ।
ਮੈਂ ਹੁਣੇ ਆਉਂਦਾ।
ਹਾਂਜੀ, ਚਾਹ ਪਿਆਣੀ ਕੁਛ?
ਕੁਛ ਨਹੀਂ,
ਚਾਹ ਪੀਣੀ ਪੀਣੀ, ਚਾਹ ਪੈਣੀ। ਮੈਂ ਕਿਹਾ ਚਾਹ ਪਾਣੀ ਵੀ ਚਾਹ ਪੀਣੀ।
ਚਾਹ ਪਾਣੀ?
ਕੁਛ ਨਹੀਂ ਖਾਣਾ ਪੀਣਾ ਬਸ।
ਹਾਂ,
ਪਜਾਮਾ ਦੇਈਏ?
ਹੈ ਨਹੀਂ, ਅੰਬ ਦਿਓ, ਅੰਬ ਖਾਣਾ।
ਪਜਾਮਾ
ਹੁਣ ਕਿੱਦਾਂ ਅੰਬ ਖਾਣਾ ਜਦੋਂ ਮੈਂ ਦੁਪਹਿਰੇ ਗਿਆ ਸੀਗਾ?
ਯਾਰ, ਰੋਟੀ ਖਾ ਕੇ ਕਿੱਥੋਂ ਖਾ ਹੋਣੇ ਫਿਰ?
ਮੈਂ ਮੈਂਗੋ ਸ਼ੇਕ ਬਣਾਉਣਾ, ਮੈਂਗੋ ਸ਼ੇਕ ਬਣਾਉਣਾ।
ਉਹ ਰੋਟੀ ਖਾ ਕੇ ਰੱਜ ਗਏ, ਹੁਣ ਉਦੋਂ ਕਿੱਥੋਂ ਖਾ ਲੈਣਾ?
ਮੈਂਗੋ ਸ਼ੇਕ ਬਣ
ਜਾਂ ਤਾਂ ਪਹਿਲਾਂ ਜਾਂ ਤਾਂ ਪਹਿਲਾਂ ਦੱਸਿਆ ਕਰੋ ਵੀ ਮੁੜ ਕੇ ਅੰਬ ਖਾਣਾ, ਬੰਦਾ ਇੱਕ ਅੱਧੀ ਰੋਟੀ ਘੱਟ ਖਾ ਲੈਂਦਾ।
ਅੱਜ ਵੇ ਮੇਰੇ ਲੜਦਾ ਇਹਨਾਂ ਦਾ ਦਿਲ।
ਹੁਣ ਰੱਜੇ ਤੇ ਕਿੱਦਾਂ ਖਾਈਏ?
ਜੋ ਜੋ ਦੇ ਦੋ, ਖਾ ਲੈਂਦੇ ਆ ਇੱਕ ਅੰਬ। ਹਾਂ, ਹੁਣ ਬੋਲੋ ਬੋਲੋ।
ਰੱਜੇ ਹੋਏ ਟਾਈਮ ਤੇ ਕਿੱਦਾਂ ਖਾ ਲਾਂਗੇ?
ਅੰਬ ਖਾਣਾ ਪੁੱਤ?
ਨੋ ਨੋ।
ਯਾਰ, ਤੂੰ ਵੀ ਖਾ ਲਿਆ ਕਰ ਅੰਬ ਸ਼ੰਬ। ਬੱਬੂ, ਕੁਛ ਖਾਣਾ ਖਾਣਾ ਹੈ?
ਓਕੇ, ਖਾਣਾ।
ਚਲੋ ਮਿਲਦੇ ਆ ਫਿਰ। ਫਿਰ ਸਾਨੂੰ ਤੁਹਾਡੇ ਵੱਲ ਦੇਖ ਕੇ ਹੀ ਕਹਿਣਾ ਪੈਣਾ, ਜਦੋਂ ਘਰੇ ਆਂਦਾ ਫੋਨ ਛੱਡਦਾ ਹੀ ਨਹੀਂ, ਫੇਰ ਕਹਿੰਦਾ ਆਪਣੀ ਲੜਾਈ ਹੁੰਦੀ ਆ।
ਤੇ ਫੇਰ ਹੁਣ ਕੀ ਕਰੀਏ ਹੁਣ? ਚੱਲ।
ਅੱਛਾ, ਹੈ ਫਿਰ ਇਹੀ ਕਹਿਣਾ ਟੁੱਟ ਪੈਣੇ ਆ ਵੇ ਕੀ ਤੂੰ ਫੋਨ ਵਿੱਚੋਂ ਲੱਭਦਾ।
ਹਾਂ, ਲੱਭਣਾ ਕੀ ਆ ਹੁਣ ਚ?
ਹਾਂ,
ਉਹ ਆਪਣਾ ਕੰਮ ਕਰਦੇ ਪਏ ਆ ਤੇ ਹੁਣ।
ਕਹਿੰਦਾ ਫੇਰ ਕਹਿੰਦਾ ਆਪਣੀ ਲੜਾਈ ਹੁੰਦੀ ਆ।
ਆਹਾ,
ਲਓ ਜੀ, ਅੰਬ ਖਾਓ।
ਲੱਗੇ ਖਾਣ ਅਸੀਂ ਕੱਟ ਕੇ ਅੰਬ।
ਅੰਬ ਕੀ ਆ, ਬੜੇ ਵਧੀਆ, ਦਿਖਾਓ ਕੱਟ ਕੇ।
ਆ ਲਓ, ਖਾਓ ਹੋਰ।
ਮੰਮੀ, ਆਮੇ ਡਿੱਗ ਰਹੀ ਹੋ ਕਿਤੇ ਉੱਤੇ।
ਹੈ,
ਮੰਮਾ ਜਿੰਨੇ ਚੁੱਕ ਚੁੱਕ ਕੇ ਵੀਡੀਓ ਬਣਾਈ ਉਹ ਡਿੱਗ ਰਹੀ।
ਅੰਬ ਦੇ ਉੱਪਰ ਹੀ ਡਿੱਗ ਜਾਵਾ।
ਉਹਨਾਂ ਹੈ।
ਚਲੋ ਜੀ, ਹੈ ਕੱਟ ਲਓ, ਇਹ ਕੱਟ ਲਓ, ਕੱਟ ਲਓ।
ਖਾ ਲਓ, ਦੋ ਤਿੰਨ ਤਾਂ ਰਹਿ ਗਏ ਹੁਣ, ਖਾ ਕੇ ਨਿਬੇੜੋ।
ਚਲੋ ਠੀਕ ਆ ਫਿਰ।
ਮੈਨੂੰ ਤਾਂ ਦਿਖਾ ਦੋ।
ਹੂੰ
ਮੇਰਾ ਪੁੱਤ ਥੱਕ ਗਿਆ ਅੱਜ, ਮੋਟਾ ਮੇਰਾ।
ਹੈ, ਖਾ ਲਓ ਹੁਣ ਸਾਰੇ।
ਓਕੇ।
ਇਹ ਅਸੀਂ ਨਵੀਂ, ਇਹ ਆ ਦੇਖੋ, ਇਹ ਅਸੀਂ ਨਵੀਂ ਲਿਆਂਦੀ ਹੈ ਚੌਪਰ। ਫੜਿਓ ਮੰਮੀ, ਹੱਥ ਪਰੇ ਕਰੋ ਬਸ ਇੱਦਾਂ। ਇਹ ਦਿਖਾਈਏ,
ਇੱਦਾਂ ਇੱਦਾਂ ਦਾ ਹੀ।
ਸਹੀ ਸੀਗਾ।
ਆਹੋ, ਠੀਕ ਸੀਗਾ।
ਇਹਨੂੰ
ਥੱਲੇ ਕਰਤਾ।
ਬਸ ਇੱਥੇ ਹੀ ਰੱਖੋ ਤੁਸੀਂ। ਲਓ ਜੀ, ਦੇਖੋ ਮੈਨੂੰ ਦੋ ਮੰਮੀ। ਮੰਮੀ ਸਾਡੇ ਕੋਲ ਥੋੜਾ ਜਿਹਾ ਕੈਮਰਾ ਇੱਧਰ ਉੱਧਰ ਹੋ ਜਾਂਦਾ ਆ। ਦੇਖੋ ਕਿੰਨਾ ਸੋਹਣਾ ਸਾਰਾ ਚੌਪ ਹੋ ਗਿਆ ਮੰਮੀ, ਹਨਾ, ਸਾਰਾ ਕੁਝ ਹੋ ਗਿਆ।
ਹੂੰ ਹੂੰ।
ਇਹ ਨਵੀਂ ਲਿਆਂਦੀ ਆ, ਅਸੀਂ ਐਕਸਪੈਰੀਮੈਂਟ ਕਰਕੇ ਦੇਖੀ ਇਹਦਾ ਵੀ ਵੀ ਕਿੱਦਾਂ ਦਾ ਕੀ ਕਰਦੀ ਆ, ਪਰ ਬਹੁਤ ਵਧੀਆ
ਸੱਤ ਵੱਜ ਗਿਆ ਤੇ ਮੰਮੀ ਸਾਡਾ ਕੰਮ ਹਾਲੇ ਤੱਕ ਨਹੀਂ ਮੁੱਕਿਆ ਹੈਗਾ।
ਕਰਦੀ ਪਈ ਹੁਣ।
ਮੰਮੀ ਹਾਲੇ ਤੱਕ ਕੰਮ ਹੀ ਕਰੀ ਜਾਂਦੀ ਆ ਤੇ ਲਾਈਟ ਚਲਾਈ ਮੜੀ।
ਹਾਂ,
ਹੂੰ
ਟਾਈਮ ਹੋ ਗਿਆ ਆ ਸਵਾ ਸੱਤ।
ਸੱਤ। ਚਲੋ ਕਰ ਲਓ ਫੇਰ ਕੰਮ ਆਪਣਾ।
ਹਾਂ, ਪਾਪਾ ਦੇ ਆਇਆ ਤੇ ਫਿਰ ਸਾਢੇ ਅੱਠ ਆਣਾ ਪਾਪਾ ਨੇ, ਫਿਰ ਰੋਟੀ ਰੂਟੀ ਬਣਾਉਂਦੇ ਆ ਹਨਾ।
ਹੂੰ।
ਠੀਕ ਨੀ? ਚਲੋ
ਕਿੱਦਾਂ?
ਠੀਕ ਹੈ, ਮੈਂ ਸਬਜ਼ੀ ਬਣਾ ਕੇ ਆਈ ਹਾਂ ਨਵੀਂ।
ਕਿਹੜੀ?
ਰਾਤ ਤੇ ਖਾ ਗਿਆ ਸਬਜ਼ੀ।
ਪਨੀਰ ਸੁਣ ਲੈ ਬਿੱਲੋ,
ਓਏ।
ਹੱਥ ਹੀ ਨਾ ਸਾੜ ਲਵੇ ਕਿਤੇ ਇਹ, ਉਹਨੂੰ ਹੱਥ ਲਾ ਕੇ ਫਰਾਈ ਪੈਨ ਨੂੰ।
ਸੁਣ ਲੈ ਬਿੱਲੋ, ਸੁਣ ਲੈ ਬਿੱਲੋ, ਪਨੀਰ, ਸ਼ਿਮਲਾ ਮਿਰਚ, ਗਾਜਰ।
ਹਾਂ ਹਾਂ ਹਾਂ।
ਗਾਜਰ, ਸ਼ਿਮਲਾ ਮਿਰਚ, ਪਿਆਜ਼, ਟਮਾਟਰ ਸਾਰੀ
ਪਤਾ ਨੀ ਕੀ ਬਣਾਉਂਦੇ ਰਹਿੰਦੀਆਂ ਭਰਾਵਾ। ਯਾਰ ਇਹਨੂੰ ਚੱਕੋ। ਆ ਰਹੀ ਸਬਜੀ। ਓਏ ਗਰਮ। ਚੱਕ ਲਈ ਮੈਂ, ਚੱਕ ਲਈ।
ਚੱਕ ਲੈ।
ਦੇਖ ਲਈ। ਚਲੋ ਪਤਾ ਨਹੀਂ ਕੀ ਕੀ ਬਣਾਉਂਦੇ ਰਹਿੰਦੀਆਂ ਦੋਨੇ ਸੱਸ ਨੂੰ ਰਲ ਕੇ।
ਹੋਰ ਆਣੇ ਹਲਾ ਬਾਲ ਪੈਨ ਤੇਰਾ ਆ ਤੇਰੀ ਮੈਡਮ ਲਈ,
ਚਾਕਲੇਟ
ਆ ਤੇਰੀ ਮੰਮੀ ਲਈ ਲੈ ਕੇ ਆਇਆ
ਆਈ ਚਾਕਲੇਟ। ਕੀ ਆ?
ਚਾਕਲੇਟ।
ਦਿਖਾਇਆ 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 ਦਿਖਾਇਆ, ਕਿਹੜੀ ਚਾਕਲੇਟ ਆ? ਆਹ ਮੇਰੇ ਲਈ ਨਹੀਂ ਲਿਆਏ?
ਹਾਂ, ਦਸ ਰੁਪਏ ਬਚੇ ਸੀਗੇ, ਦੋ ਲੈ ਆਇਆ।
ਆਹ ਮੇਰੇ ਲਈ ਨਹੀਂ ਲੈ ਕੇ ਆਏ?
ਤੇਰੇ ਲਈ ਥੋੜਾ ਲੈ ਆਇਆ, ਆਪਣੀ ਲਈ ਰੱਖ ਲਿਆ।
ਆਹ ਚਾਕਲੇਟ।
ਅੱਧੀ ਤੂੰ ਖਾ ਲਾ, ਅੱਧੀ ਦਾਦੀ ਨੂੰ ਦੇ, ਅੱਧੀ ਮੈਂ ਲੈਣੀ ਤੇ ਮੰਮਾ ਨੂੰ ਦੇ ਦੇਣੀ।
ਆਹ ਵਾ ਨਿਕਲਣੇ ਬਹੁਤ ਨਾ ਵਿੱਚ ਅੱਧੀ ਅੱਧੀ। ਸਨੈਪ ਤੋਂ ਪਾ ਲੈਂਦੇ।
ਮੈਂ
ਉਹਨੇ ਖਾ ਲਈ।
ਮਾਮਾ ਸਨੈਪ
ਕੰਮ ਹੋ ਰਿਹਾ ਹੁਣ ਤੇ ਜੇ ਇਹੀ ਟਾਈਮ ਨਾ ਕਰ ਲਿਆ ਕਰੋ।
ਨੋਟਬੁੱਕ ਮੰਗਵਾਈ ਹੈ।
ਪਹਿਲਾਂ ਕਹਿੰਦੇ ਨਹੀਂ, ਪਹਿਲਾਂ ਲਿਆ ਦੇਣੀ ਤੈਨੂੰ ਨੋਟਬੁੱਕ, ਹੁਣ ਮੰਗਵਾਈ ਆ ਨੋਟਬੁੱਕ, ਹੁਣ ਮੰਗਵਾਈ ਆ। ਹਾਂਜੀ, ਬਣਾਣਾ ਰੋਟੀਆਂ ਆ, ਸਬਜ਼ੀ ਉਹੀ ਦੁਪਹਿਰ ਵਾਲੀ ਬਹੁਤ ਵਧੀਆ ਜੀ।
ਹੋਰ ਕੀ। ਹਾਂ, ਦੁਪਹਿਰ ਵਾਲੀ ਪਨੀਰ ਵੀ ਬਣਾਇਆ ਉਦੋਂ।
ਪਨੀਰ ਮੈਂ ਤਾਂ ਖਾਣਾ ਨਹੀਂਗਾ। ਵਧੀਆ ਵਧੀਆ, ਉਹੀ ਦੁਪਹਿਰ ਵਾਲੀ।
ਮੈਂ ਬੈਠ ਹੋ ਗਈ। ਮੇਰਾ ਬੈਠ ਹੋ ਗਏ ਸੀਗੇ, ਫਿਰ ਆਪਾਂ ਉੱਥੇ ਘੁੰਮਣ ਨਹੀਂ ਗਏ ਸੀਗੇ, ਉੱਥੇ ਗਏ ਸੀਗੇ, ਉੱਥੋਂ ਆ ਕੇ ਮੈਂ ਦੂਜੀ ਪਾਈ।
ਕੀ ਗੱਲ ਹੈ ਜੀ?
ਕੱਲ ਕੱਲ ਗਏ ਸੀ ਘੁੰਮਣ?
ਕੀ ਗੱਲ ਹੈ ਜੀ?
ਨਹੀਂ, ਕੱਲ ਨਹੀਂ, ਪ- ਪਰਸੋਂ ਗਏ ਸੀ ਆਪਾਂ ਉੱਥੇ।
ਕਿੱਥੇ?
ਕੀ ਗੱਲ ਹੈ ਜੀ?
ਉਹ ਕੋਈ ਨਹੀਂ।
ਥੱਲੇ ਦੇਖਣ ਤਾਲਾ ਲੱਗਾ ਜਿੱਥੇ।
ਉਦਾਂ ਹੀ। ਅੱਛਾ ਚਲੋ ਠੀਕ ਆ। ਰੋਟੀ ਲੱਗੇ ਖਾਣ।
ਹਾਂ, ਦਹੀਂ ਪਾਇਆ ਸਬਜ਼ੀ ਚ ਕੀ ਆ?
ਇਹ ਵੀ ਨਹੀਂ ਪਾਇਆ।
ਫੇਰ ਕੀ ਹੋ ਗਿਆ ਦਹੀਂ ਪਾਇਆ ਤਾਂ ਸਾਰੇ ਦਹੀਂ ਪਾ ਕੇ ਖਾਂਦੇ ਹੀ ਆ ਸਬਜ਼ੀ 'ਚ, ਤੁਸੀਂ ਤਾਂ- ਤੇ ਸਾਰੇ ਹੀ ਖਾਂਦੇ ਆ ਇਹਦਾ ਜਿਹੜੇ ਜਿਹਨਾਂ ਨੂੰ ਪਸੰਦ ਆ।
ਯਾਰ ਮੈਨੂੰ ਪਸੰਦ ਵਾ। ਆ ਪਨੀਰ ਬਣਾਇਆ ਸੀਗਾ, ਉਹਦੀ ਸਬਜ਼ੀ ਤੇ ਦਹੀਂ ਪਾ ਕੇ ਖਾਂਦੀ ਮੈਂ ਇਹਨੂੰ। ਹਾਂ, ਵਿੱਚ ਹੀ ਵੜ ਜਾਂਦੇ ਆ।
ਆਹ ਪਨੀਰ, ਇਹਨੇ ਪਨੀਰ ਨਾਲ ਖਾਣੀ ਆ। ਮਾਤਾ ਤੁਸੀਂ ਕਾਹਦਾ ਖਾਣ ਲੱਗੇ ਆ?
ਬੋਲਦੇ ਤੁਹਾਨੂੰ ਪਤਾ ਹੈ ਜੀ, ਸਾਰੀ ਦਾ ਲੈ ਲਓ।
ਤੁਸੀਂ ਪਨੀਰ ਨਾਲ? ਹਾਂਜੀ
ਮੈਂ ਕਿ ਨਹੀਂ ਖਾਣੀ।
ਹਾਂਜੀ ਹਾਂਜੀ।
ਕਿਹਦੇ ਖਾਣੀ ਹੈ?
ਮੈਂ ਤੁਹਾਨੂੰ ਗੱਲ ਦੱਸਣੀ ਆ, ਤੁਹਾਨੂੰ ਪਤਾ ਅੱਜ ਕਿਹੜਾ ਸ- ਮਹੀਨਾ ਚੜਿਆ ਆ?
ਮੈਂ ਦੱਸਿਆ ਸੀਗਾ ਸਵੇਰੇ ਤੈਨੂੰ ਸੌਣ ਦਾ।
ਨਹੀਂ, ਇਹਨਾਂ ਨੂੰ ਦੱਸਦੇ ਆ ਨਾ ਅਸੀਂ ਵੀ ਅੱਜ ਸਾਉਣ ਮਹੀਨਾ।
ਅੱਛਾ ਅੱਛਾ ਅੱਛਾ, ਹਾਂ ਮੈਨੂੰ ਪੁੱਛਿਆ।
ਆਹੋ, ਅੱਜ ਸਾਉਣ ਮਹੀਨਾ ਚੜ ਗਿਆ ਆ, ਹੁਣ ਆਉਗੇ ਮੀਂਹ ਤੇ ਹੈ ਤੇ ਖੀਰ ਪੂੜੇ, ਹੁਣ ਤਿਉਹਾਰ ਸ਼ੁਰੂ ਹੋ ਜਾਣੇ ਆ।
ਹਾਂ, ਆਉਣਾ ਨੇ ਮੀਂਹ ਹੈ, ਖੀਰ ਮਾਲ ਪੂੜੇ ਆਣਾ ਮੌਸਮ ਆ ਗਿਆ ਆ। ਜਿੱਦਣ ਜਿੱਦਣ ਮੀਂਹ ਪਿਆ ਉਧਰ ਖੀਰ ਮਾਲ ਪੂੜੇ ਖਾਣੇ ਆ।
ਸਾਉਣ ਦਾ ਮਹੀਨਾ ਚੜ ਗਿਆ।
ਆਹੋ,
ਸਾਉਣ ਦਾ ਮਹੀਨਾ ਚੜ ਗਿਆ।
ਸਾਉਣ ਦਾ ਮਹੀਨਾ ਚੱਲ
ਸਾਉਣ ਵਾਲਾ ਮਹੀਨਾ ਨਹੀਂ, ਸਾਉਣ ਮਹੀਨਾ।
ਓਏ ਨਹੀਂ, ਉਹ ਸੌਣ ਦਾ ਮਹੀਨਾ ਨਹੀਂ, ਮੰਮੀ ਦੇ ਸਟਾਈਲ ਦਾ ਸੌਣ ਦਾ ਮਹੀਨਾ।
ਹਾਂ
ਪਤਾ ਕੀ ਆ, ਅੱਗੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਨਾ, ਸਾਡੀ ਦਾਦੀ ਕਹਿੰਦੀ ਹੁੰਦੀ ਸੀ ਘਰ ਦੇ ਵਿੱਚ ਨਾ ਕੋਈ ਜਨਾਨੀ ਇਸ ਮਹੀਨੇ ਦਾ ਨਾਂ ਨਾ ਲਵੇ ਸਾਉਣ ਮਹੀਨੇ ਦਾ, ਬੰਦੇ ਦੇ ਮੂੰਹੋਂ ਸੁਣੋ ਜਾਂ ਫਿਰ ਗੁਰਦੁਆਰੇ ਜਾ ਕੇ ਉੱਥੇ ਪਾਠੀ ਦੇ ਮੂੰਹੋਂ ਸੁਣੋ, ਇਹ ਘਰ ਵਿੱਚ ਨਾ ਕੋਈ ਕੋਈ ਨਾਂ ਲਵੇ।
ਹਾਂ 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 ਚਲੋ ਬਾਕੀ ਗਿਆਨ ਦੀਆਂ ਗੱਲਾਂ ਬਾਅਦ ਚੋਂ, ਰੋਟੀ ਠੰਡੀ ਹੋ ਜਾਣੀ, ਆਪਾਂ ਰੋਟੀ ਖਾ ਲਈਏ। ਵੇ ਵਿਹਲੇ ਕੰਮ ਕੁਮ ਕਰਕੇ ਮਹਾਰਾਜ ਤੁਸੀਂ ਵੀ ਆਪਣਾ ਕੰਮ ਨਿਬੇੜ ਲਓ, ਸਮਾਨ ਚੱਕ ਲਓ, ਹੁਣ ਸਾਰੇ ਵਿਹਲੇ ਹੋ ਗਏ ਆ। ਆਹੋ ਹਾਂਜੀ, ਕੀ ਕਰੀ ਜਾਂਦੇ?
ਮੈਂ ਬਸ ਕੱਪੜੇ ਲੱਗੀ ਆ ਸਾਂਭਣ ਜਿਹੜੇ ਤੈਹਾਂ ਮਾਰੀ ਸੀ, ਭਾਂਡੇ ਸਾਫ਼ ਕਰਦੇ।
ਤੇ ਰੋਟੀ ਪਾਣੀ ਸਾਰਾ ਖਾ ਕੇ ਭਾਂਡੇ ਭੁੰਡੇ ਸਭ ਹੋ ਗਏ ਵਿਹਲੇ, ਤੇ ਆਜੋ ਫੇਰ ਹੁਣ ਆਰਾਮ ਨਾਲ ਬਹਿ ਕੇ ਥੋੜੀ ਦੇਰ ਟੀਵੀ ਦੇਖੀ ਅੱਜ ਯਾਰ, ਬਹੁਤ ਦਿਨ ਆਪਾਂ ਦੋ ਤਿੰਨ ਦਿਨ ਹੋ ਗਏ ਟੀਵੀ ਨਹੀਂ ਲਾ ਕੇ ਦੇਖਿਆ।
ਹੋਰ ਕੀ, ਕੱਪੜੇ ਕੁਪੜੇ ਚੇਂਜ ਕਰਕੇ ਆਈ ਹਾਂ ਮੈਂ। ਨਾ ਟਾਈਮ ਹੀ ਨਹੀਂ ਲੱਗਾ, ਰਾਤੀ ਵੀ ਲੇਟ ਹੋ ਗਏ ਉਧਰੋਂ।
ਆਹ ਹਾਂ ਚਲ ਆ ਮੈਂ ਅੰਦਰ ਟੀਵੀ ਨੂੰ ਔਨ ਕਰਦਾ ਨਾ, ਪਲਕ ਵੀ ਨਹੀਂ ਦੇਖਦੀ ਹੈਗੀ ਟੀਵੀ, ਦੋ ਤਿੰਨ ਦਿਨ ਹੋ ਚੱਲੇ ਆ, ਇਹਦੇ ਕੋਲ ਵੀ ਟਾਈਮ ਨਹੀਂ ਲੱਗਦਾ ਹੈਗਾ ਹਨਾ ਵੱਲੋਂ ਕੁੱਟੀ।
ਤੁਸੀਂ ਜਿੰਦੇ ਟੀਵੀ ਤੇ ਬਣਾਉਂਦੇ, ਮੇਰਾ ਗਿਆਰਾਂ ਵਜੇ ਤੱਕ ਕੰਮ ਹੋਇਆ।
ਆਹ ਇਹ ਵੀ ਗੱਲ ਤੇਰੀ ਸਹੀ ਆ, ਅਸੀਂ ਗਿਆਰਾਂ ਵਜੇ ਤੱਕ ਟੀਵੀ ਦੇਖਦੇ, ਤੂੰ ਗਿਆਰਾਂ ਵਜੇ ਤੱਕ ਆਪਣਾ ਕੰਮ ਨਿਬੇੜ ਲਾ। ਲੱਗੇ ਸੀ ਟੀਵੀ ਦੇਖਣ, ਬੱਤੀ ਜਲ ਗਈ।
ਹਾਂਜੀ
ਅਸੀਂ ਇੱਧਰਲਾ ਟੀਵੀ ਆਪਣਾ ਇਨਵਰਟਰ ਤੇ ਨਹੀਂ ਕੀਤਾ ਹੈਗਾ, ਹੁਣ ਅਸੀਂ ਬਲੌਗ ਦਾ ਕਰਦੇ ਆ ਐਂਡ।
ਚਲੋ ਮਿਲਦੇ ਆ ਕੱਲ ਇੱਕ ਨਵੇਂ।
ਪਲਕ ਸੁੱਤੀ ਨਹੀਂ ਹੈਗੀ, ਉਹ ਤਾਂ ਜਾਣ ਕੇ ਡਰਾਮੇ ਕਰਦੀ ਹੁੰਦੀ ਇਹ।
ਕਹਿੰਦੀ ਠੰਡ ਲੱਗਦੀ ਸੀ, ਬੱਤੀ ਚਲ ਗਈ, ਏਸੀ ਚੱਲਦਾ ਸੀ।
ਆਹਾ ਤੇ ਚਲੋ ਮਿਲਾਂਗੇ ਤੁਹਾਨੂੰ ਇੱਕ ਕੱਲ ਨਵੇਂ ਬਲੌਗ 'ਚ, ਤੇ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ, ਤੇ ਚੈਨਲ ਨੂੰ ਜਿਹੜੇ ਨਵੇਂ ਬੰਦੇ ਆਏ ਸਬਸਕ੍ਰਾਈਬਰ ਜ਼ਰੂਰ ਕਰਨ।
ਤੇ ਕੱਲ ਨਵੇਂ ਵਲੌਗ 'ਚ। ਕਮੈਂਟ ਕਰਨਾ ਨਾ ਭੁੱਲਿਓ। ਹਾਂ
ਓਕੇ ਜੀ, ਬਾਏ।
ਹਾਂ, ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.